ਮੇਰੇ ਵੀਰੋ, ਤੇ ਤੁਹਾਨੂੰ ਦੱਸ ਦਈਏ ਕਿ ਅੱਜ ਆਪਣੀ ਹੈਗੀ ਆ marriage anniversary ਤੇ ਬੁੱਗਾ ਜੀ ਅੱਜ ਦੁਖੀ ਹੋਏ ਬੈਠੇ ਨੇ, ਹੈਂ, ਗੁੱਸੇ ਜਿਹੀ ਲੱਗੀ ਪਈ ਆ ਹੋਵੇ। ਅੱਛਾ, ਦੀਪ ਲਗਾ ਰਹੇ ਹੈ ਤੇ ਅੱਜ ਐਨੀਵਰਸਰੀ ਆ, ਬੀਬੀ ਜੀ ਨੂੰ ਲੈ ਕੇ ਚੱਲੀਏ ਡਿਨਰ ਤੇ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਨੌ, 10, 11,
ਹਾਂ। ਹਾਂ, ਆਏ। ਹਾਲਾਤ। 12। ਮੰਮੀ, ਆਹ ਕੰਮ ਛੱਡ ਦੇ, ਕੋਕ ਨਾਲ ਬੋਤਲ ਨਾਲ ਖਾਰਾ ਤੇ ਨਾਲ ਛੱਡ ਦੇ ਕੰਮ। ਇਹ ਕਦੋਂ ਛੱਡਣੇ ਮੰਮੀ ਕੰਮ ਤੂੰ? ਹੈਂ?
ਮੈਂ ਤਾਂ ਛੱਡੇ ਹੀ ਆ, ਜਿਨ੍ਹਾਂ ਨੇ ਰਾਤ ਦੇ ਪਾ ਕੇ ਰੱਖੇ ਆ ਨਾ, ਉਹ ਗੱਡੀ ਚੋਂ ਕੱਢ ਕੇ ਗਿਆ ਵਾ।
ਕੌਣ?
ਇੱਕੋ ਹੀ ਤੇਰਾ ਭਰਾ।
ਨਾਲ ਕੌਣ ਕੌਣ ਸੀ?
ਨਾਲ ਭੁੱਲਰ ਤੇ ਸਨੋਵਰ।
ਤਿੰਨੇ ਲੱਗੇ ਹੋਏ ਰੱਜਣ?
ਹਾਂ, ਇਹਨਾਂ ਨੂੰ ਹੁੰਦਾ ਵੀ ਮੰਮੀ ਕਿਹੜਾ ਵੇਂਹਦੀ ਆ, ਤੇ ਮੰਮੀ ਨੂੰ ਤਾਂ ਕੈਮਰੇ 'ਚ ਸਾਰਾ ਕੁਝ ਉਧਰ ਦਿਸਦਾ।
ਇੱਥੇ ਜਮਾਂ ਥੱਲੇ ਬੈਠੇ ਕੈਮਰੇ ਦੇ।
ਤੇ ਇੱਥੇ ਹੀ ਬੈਠੇ।
ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਲਾਈਟ ਛੱਡ ਓਏ ਬਦਤਮੀਜ਼ਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ?
ਉਹ ਤਾਂ ਚਾਹ ਪੈਸੇ ਕਹਿੰਦਾ ਸੀ।
ਕਿੱਥੇ ਆਏ ਜੇ? ਕਿੱਥੇ ਆਏ ਜੇ? ਕਿੱਥੇ ਆਏ ਜੇ? ਮੂੰਹ ਭਰ ਜਾਂਦਾ ਬਠਿੰਡੇ। ਕਿੰਨੂੰ ਦਾ? ਉਹਦਾ ਪਹਿਲਾਂ ਹੀ ਆ। ਕਿੱਥੇ ਆ, ਕੀ ਕਰਨ ਡਿਆ? ਇਹਨੂੰ ਕੀ ਕਹਿਣਾ ਚਾਹੇਗਾ ਮਗਰ?
ਬਸ ਸਮਝੋ ਤੁਸੀਂ ਉਹੀ ਆਏ।
ਹਾਂ।
ਉਹੀ ਆਏ।
ਉਹੋ ਹੀ ਆਏ ਤਾਂ। ਕਰਨ ਲੱਗੇ ਨੇ, ਉਂਗਲ ਨਹੀਂ ਚੱਕਣੀ। ਤੈਨੂੰ ਸਹੁੰ ਲੱਗੇ ਜੇ ਉਂਗਲ ਚੱਕੀ। ਤਿਆਰ ਆ ਵੀਰੇ?
ਇਹ ਗਾਣਾ ਆਉਣ ਲੱਗਾ।
ਵੀਰ ਜੀ, ਤੂੰ ਵੀਰ ਹੋਣਾਂ ਨੂੰ ਵੇਖ ਕੇ ਆਪਦੇ ਜ਼ਿੰਦਗੀ ਜਿਉਇਆ ਕਰ।
ਹਾਂ, ਮੈਂ ਖੜਾ ਹੁੰਨਾ, ਮੈਨੂੰ ਪਤਾ ਲੱਗ।
ਖੜੀਂ ਬਰਾਬਰ ਵੀਰ ਦੇ। ਆ ਜਾਂਦਾ ਯਾਰ, ਉਹ ਬੱਲੇ ਬੱਲੇ ਬੱਲੇ, ਕਿਹੜੀਆਂ ਗੱਲਾਂ ਕਰਤੀਆਂ। ਚਲੋ, ਆਉਣ ਤੋਂ ਪੇਸ਼ ਕੀਤਾ ਜਾ ਰਿਹਾ ਹੈ ਜਸਪਾਲ ਜਸਵਾਲ ਸੰਧੂ।
ਹਾਏ ਰਾਤਾਂ ਬਾਤਾਂ ਯਾਦ ਨੇ ਆਉਂਦੇ ਨਾਲ ਬੀਤੀਆਂ ਜੋ, ਲੰਮੇ ਸਫ਼ਰ ਨਿਭਾਉਣ ਵਾਲੀਆਂ ਗੱਲਾਂ ਕੀਤੀਆਂ ਜੋ। ਹਾਏ ਮਰੇ ਨਹੀਂ ਹਾਂ ਮਰਨਾ ਤਾਂ ਸਿਖਾਉਣ ਵਾਲੀ ਏ। ਹਾਏ ਚੰਨ ਚੰਨ ਕਹਿ ਕੇ ਚੰਨ ਨੂੰ ਚੋਗਾ ਪਾਉਣ ਵਾਲੀ ਏ। ਹਾਏ ਚੁੱਪ ਚੁੱਪ ਕਰਕੇ ਦਿਲ ਗੈਰਾਂ ਨਾਲ ਖੋਲ੍ਹ ਲਏ ਨੇ। ਮੈਂ ਅਕਸਰ ਕਹਿਨਾ ਹਾਂ ਉਹ ਆ ਖੁੱਲ੍ਹੇ ਦਿਲ ਦੀ। ਹਾਏ ਭੁੱਲਣ ਨੂੰ ਤਾਂ ਕੱਲ੍ਹ ਜੋ ਰੱਖੀ ਚੀਜ਼ ਭੁੱਲ ਜਾਂਦੇ ਆਂ। ਹਾਏ ਕਿੰਨੇ ਅਰਸੇ ਹੋ ਗਏ ਵਿਛੜੀ ਉਹ ਨੀ ਭੁੱਲਦੀ। ਹਾਏ ਭੁੱਲਣ ਨੂੰ ਤੇ ਕੱਲ੍ਹ ਜੋ ਰੱਖੀ ਚੀਜ਼। ਜਿਹਨੂੰ ਹੋਵੇ ਭਾਲ ਪੱਕੇ ਦੀ, ਉਹ ਫਿਰ ਤਰ ਨਹੀਂ ਸਕਦਾ, ਉਹ ਫਿਰ ਤਰ ਨਹੀਂ ਸਕਦਾ। ਰੋਟੀ ਲਾਈਏ ਇਸ਼ਕ ਦੀ ਸੱਜਣਾ, ਰੋਟੀ ਲਾਈਏ ਇਸ਼ਕ ਦੀ ਸੱਜਣਾ, ਹਿਜਰ ਤੰਦੂਰ।
ਦਵਾਈ ਦਾ, ਜੁਗਨੀ ਕੱਤਦੀ ਚਰਖਾ, ਉਹ ਨਾਂ ਲੈਂਦੀ ਸਾਈਂ ਦਾ, ਉਹ ਜੁਗਨੀ ਕੱਤਦੀ ਚਰਖਾ, ਉਹ ਨਾਂ ਲੈਂਦੀ ਸਾਈਂ ਦਾ।
ਕਿਸੇ ਵੀ ਭੈਣ ਭਰਾ ਨੇ ਕੈਨੇਡਾ ਤੋਂ ਆਉਣਾ ਹੋਵੇ, ਅਸੀਂ ਆਪਦਾ ਥੋੜਾ ਜਿਹਾ ਸਮਾਨ ਮੰਗਾਉਣਾ ਵਾ, ਅਸੀਂ ਪੇ ਕਰ ਦਾਂਗੇ, ਕੱਪੜੇ ਮੰਗਾਉਣੇ ਆ, ਅਸੀਂ ਉਹਨਾਂ ਨੂੰ ਪੇ ਕਰ ਦਾਂਗੇ, ਸਾਨੂੰ ਦੱਸ ਸਕਦੇ ਕੋਈ ਵੀ।
ਕੱਪੜੇ। ਜੇ ਕਿਸੇ ਵੀਰ ਭਰਾ ਨੇ ਕੈਨੇਡਾ ਤੋਂ ਆਉਣਾ ਹੋਵੇ। Thank you. Thank you ਕਿਹਨੇ ਕਹਿਣਾ?
Thank you.
ਕਿਉਂ?
ਕੀ ਆ?
ਸਿਰਾ ਹੀ ਕਰਾਉਣ ਦੇ ਜਾਂਦੇ ਹੀ ਅੱਜ ਤਾਂ। ਅੱਜ ਨਹੀਂ ਟਲਦੀ ਕਿਤੇ ਬੀਬੀ, ਅੱਜ ਹੱਥ ਕਰਾਉਣਾ। ਅੱਜ ਨਹੀਂ ਇਹ ਰੁਕਦੀ ਮੈਂ ਨਾ।
ਉੱਡ ਜਾਏਗੀ, ਕਿਸੇ ਦੇ ਵਿੱਚ ਵੱਜ ਜਾਣਾ ਬੀਬੀ।
ਹਾਂ, ਅੱਜ ਇਹ ਵੱਜੂ ਕਿਸੇ ਨਾ ਕਿਸੇ ਚ। ਕਿਊਟ ਲੱਗਣ ਡਈ ਪੂਕੀ ਪੂਕੀ ਨਾ। ਓ ਮਾਈ ਗੌਡ, ਇਹ ਸਵਾਟਰਾਂ ਦੀ ਤੇਜ਼ੀ ਵੇਖੋ ਤੁਸੀਂ।
ਮੰਮੀ, ਰਾਤ ਮੋਟਾ ਕਿੱਥੇ ਸੀ?
ਰਾਤ ਮੋਟਾ ਇੱਥੇ ਹੀ ਸੀ, ਹੋਰ ਕਿੱਥੇ ਸੀ?
ਮੈਂ ਵੀ ਇੱਥੇ ਹੀ, ਹੋਰ ਕਿੱਥੇ ਜਾਣਾ?
ਇਹ ਲੇਟ ਕਿਉਂ ਉੱਠਿਆ?
ਵੈਸੇ ਹੀ ਲੇਟ ਉੱਠਿਆ ਮੈਂ ਤਾਂ।
ਤੇ ਫਿਰ ਰਾਤ ਨੂੰ ਭਰਾ ਨਾਲ ਕੰਮ ਨਹੀਂ ਕਰਾਉਣਾ ਹੁੰਦਾ ਗਾ?
ਮੇਰੇ ਵੀਰੋ, ਤੇ ਤੁਹਾਨੂੰ ਦੱਸ ਦਈਏ ਕਿ ਅੱਜ ਆਪਣੀ ਹੈਗੀ ਆ marriage anniversary ਤੇ ਬੁੱਗਾ ਜੀ ਅੱਜ ਦੁਖੀ ਹੋਏ ਬੈਠੇ ਨੇ, ਹੈਂ, ਗੁੱਸੇ ਜਿਹੀ ਲੱਗੀ ਪਈ ਆ ਹੋਵੇ। ਉਹ, ਅੱਛਾ, ਦੀਪ ਲਗਾ ਰਹੇ ਹੈ ਤੇ ਅੱਜ ਐਨੀਵਰਸਰੀ ਆ, ਬੀਬੀ ਜੀ ਨੂੰ ਲੈ ਕੇ ਚੱਲੀਏ ਡਿਨਰ ਤੇ। ਉਹ ਗੋਲੂ ਭਾ ਹੋਣਾਂ ਨੇ ਕਰਾ ਛੱਡਿਆ ਸਿਰਾ, ਪੀ ਜਾਂਦੇ ਦੱਬ ਦੱਬ ਕੇ। ਹੁਣ ਤਾਂ ਖੜਕਾ ਬੜਾ ਘਟ ਗਿਆ ਨਾ ਮਸ਼ੀਨ ਦਾ। ਹਾਂਜੀ, ਹਾਂਜੀ, ਦਬਾਅ ਹੁੰਦਾ ਜਾਂਦਾ ਨਾ, ਘਟਦਾ ਜਾਂਦਾ ਨਾ ਖੜਕਾ ਉਵੇਂ ਉਵੇਂ। ਠੀਕ ਹੈ ਫਿਰ। ਹਾਂ। ਕੰਧ ਦਾ ਵੀ ਨਿਰਮਾਣ ਕਰ ਛੱਡਿਆ ਇੱਧਰ ਵੀਰ ਹੋਣਾਂ ਨੇ। ਬੀਬੀਆਂ ਤਿਆਰ ਹੋ ਕੇ ਖੜੀਆਂ ਵਾ ਤੇ ਗੱਗੂ ਹੋਣੀ ਫੋਨ ਨਹੀਂ ਚੱਕਦੇ ਪਏ, ਚਾਬੀ ਗਵਾਤੀ ਫੋਰਚੂਨਰ ਦੇ।
ਆਪਾਂ ਤਾਂ ਬੈਠੇ ਆਂ।
ਗੱਡੀ ਦੀ ਚਾਬੀ ਲੱਭਦੀ ਨਹੀਂ ਪਈ ਗੀ। ਬੀਬੀਆਂ ਤਿਆਰ ਹੋਈਆਂ ਫਿਰਦੀਆਂ, ਇੱਧਰ ਵੇ ਟਿੱਡੀਆਂ ਵੀ ਆ ਓਏ। ਬਾਬੇ, ਅੱਜ ਦਾ ਰੱਤਾ ਰੱਤਾ ਹੀ ਬਣਿਆ ਫਿਰਦਾ ਦਾ। ਬੂਟ ਵੀ ਲਾਲ ਦੇ ਜੈ 10 ਸਾਲ ਦੇ ਹੈ, ਉਹ ਉਧਰ ਵੇ ਤੂੰ। ਆਹ ਹੀ ਕਮਾਂਡੋ ਵਾਲਾ ਦਾ। ਨਹੀਂ ਠੀਕ ਹੈ। ਇਹ ਲੈ, ਠੀਕ ਆ ਵੀ। ਇਹਨਾਂ ਤਿੰਨਾਂ ਨੇ ਇੱਕੋ ਜਿਹੇ ਸੂਟ ਪਾਏ ਆ। ਚਲੋ ਤਿਆਰੀ ਆ, ਤੂੰ ਵੀ ਮੈਚਿੰਗ ਕਰੀ ਫਿਰਦਾ ਅੱਜ, ਹੈਂ, ਮੰਮੀ ਹੋਣਾਂ ਨਾਲ। ਠੀਕ ਆ ਤੇ ਡੀਜ਼ਲ, ਡੀਜ਼ਲ।
ਜ਼ਿੰਦਗੀ ਵਿੱਚ ਅਕਸਰ ਇੱਕ ਗੱਲ ਅਸੀਂ ਲੇਟ ਸਮਝਦੇ ਹਾਂ, ਚੀਜ਼ ਚੰਗੀ ਹੋਵੇ ਇਹ ਕਾਫੀ ਨਹੀਂ ਹੁੰਦਾ, ਉਸ ਨੂੰ ਕਿਵੇਂ ਪੇਸ਼ ਕੀਤਾ ਜਾਂਦਾ ਹੈ, ਇਹ ਸਭ ਤੋਂ ਵੱਧ ਮੈਟਰ ਕਰਦਾ ਹੈ। ਜਿਵੇਂ ਕਿ ਇੱਕ ਚਾਹ ਜਦੋਂ ਮਾਂ ਬੜੇ ਹੀ ਪਿਆਰ ਨਾਲ ਤੇ ਸਤਿਕਾਰ ਨਾਲ ਸਾਨੂੰ ਬਣਾ ਕੇ ਪਿਆਉਂਦੀ ਹੈ ਤੇ ਉਹ ਸਾਡੇ ਦਿਲ ਨੂੰ ਛੂਹ ਜਾਂਦੀ ਹੈ, ਤੇ ਜੇ ਉਹੀ ਅਸੀਂ ਕਿਸੇ ਨੂੰ ਜ਼ਬਰਦਸਤੀ ਬਣਾ ਕੇ ਪਿਆਉਣ ਨੂੰ ਕਹਿ ਦਈਏ ਤੇ ਉਹਦਾ ਸਵਾਦ ਹੀ ਬਦਲ ਜਾਂਦਾ। ਉੱਥੇ ਚੀਜ਼ ਨਹੀਂ ਬਦਲਦੀ, ਉਹਦੀ ਪ੍ਰੈਜੈਂਟੇਸ਼ਨ ਬਦਲ ਜਾਂਦੀ ਆ, ਉਹਨੂੰ ਚੰਗਾ ਜਾਂ ਮਾੜਾ ਬਣਾ ਦਿੰਦੀ ਆ। ਇੱਕੋ ਹੀ ਗੱਲ ਜੇ ਪਿਆਰ ਨਾਲ ਕਹੀ ਜਾਵੇ ਤਾਂ ਦਿਲ ਨਰਮ ਹੋ ਜਾਂਦਾ ਹੈ ਤੇ ਗੁੱਸੇ ਨਾਲ ਕਹੀ ਜਾਵੇ ਤਾਂ ਉਹੀ ਵੱਡੀ ਸੱਟ ਬਣ ਜਾਂਦਾ ਹੈ। ਦੁਨੀਆ ਵਿੱਚ ਟੈਲੈਂਟ ਵਾਲੇ ਬਹੁਤ ਨੇ, ਪਰ ਅੱਗੇ ਉਹੀ ਬੰਦਾ ਵੱਧਦਾ ਹੈ ਜਿਹੜਾ ਆਪਣੇ ਆਪ ਨੂੰ ਸਹੀ ਤਰੀਕੇ ਨਾਲ ਪੇਸ਼ ਕਰਦਾ ਹੈ।
ਇਸ ਕਰਕੇ ਯਾਦ ਰੱਖੋ, ਜ਼ਿੰਦਗੀ ਸਿਰਫ ਚੰਗਾ ਹੋਣ ਨਾਲ ਨਹੀਂ ਚੱਲਦੀ, ਸਗੋਂ ਚੰਗੇ ਤਰੀਕੇ ਨਾਲ ਦਿਖਾਉਣ ਨਾਲ ਚੱਲਦੀ ਹੈ। ਕੱਪੜੇ ਚਾਹੇ ਸਾਦੇ ਪਾਏ ਹੋਣ, ਜੇ ਸਾਫ਼ ਸੁਥਰੇ ਤੇ ਕੌਨਫੀਡੈਂਸ ਨਾਲ ਪਾਏ ਹੋਣ ਤਾਂ ਲੋਕ ਬ੍ਰਾਂਡ ਨਹੀਂ, ਤੁਹਾਡੀ ਪ੍ਰੈਜੈਂਟੇਸ਼ਨ ਨੂੰ ਸਲੂਟ ਕਰਦੇ ਆ। ਤੇ ਦਿਲ ਵਿੱਚ ਪਿਆਰ ਹੋਵੇ, ਚਿਹਰੇ ਤੇ ਹੌਲੀ ਜਿਹੀ ਮੁਸਕਰਾਹਟ ਹੋਵੇ ਤੇ ਬੋਲ ਵਿੱਚ ਸਵੀਟਨੈਸ ਹੋਵੇ, ਤਾਂ ਅਸਲ ਚੀਜ਼ ਤੋਂ ਵੱਧ ਤੁਹਾਡੀ ਪੇਸ਼ਕਾਰੀ ਹੀ ਕੰਮ ਦਿੰਦੀ ਹੈ ਤੇ ਤੁਸੀਂ ਲੋਕਾਂ ਦਾ ਮਨ ਜਿੱਤ ਲੈਂਦੇ ਆ। ਤੇ ਇਹ ਗੱਲ ਬਿਲਕੁਲ ਬਹੁਤ ਜ਼ਿਆਦਾ ਸਹੀ ਢੁਕਦੀ ਸਾਡੇ ਉੱਤੇ ਅੱਜ ਕੱਲ੍ਹ। ਮੈਂ ਵੀ ਅੱਜ ਸੋਚਿਆ, ਕਿਉਂ ਨਾ ਮੈਂ ਰੋਜ਼-ਰੋਜ਼ ਇੱਕੋ ਹੀ ਜਗ੍ਹਾ ਦੇ ਉੱਤੇ ਕੁਕਿੰਗ ਕਰੀ ਜਾਨੀ, ਅੱਜ ਮੈਂ ਵੀ ਆਪਣੀ ਪ੍ਰੈਜੈਂਟੇਸ਼ਨ ਬਦਲਾਂ, ਆਪਣੇ ਆਪ ਨੂੰ ਬਦਲਾਂ। ਇਹ ਸੱਚ ਆ, ਜਦੋਂ ਦੇ ਮੈਂ ਤੁਹਾਡੇ ਨਾਲ ਵਲੌਗ ਜਾਂ ਰੀਲਸ ਬਣਾਉਣ ਲੱਗੀ, ਮੈਂ ਆਪਣੇ ਆਪ ਨੂੰ ਬਹੁਤ ਅਪਗ੍ਰੇਡ ਕੀਤਾ ਹੈ ਤੇ ਉਹਦੇ ਨਾਲ ਨਾਲ ਅਪਗ੍ਰੇਡ ਕਰਦੀ ਹਾਂ ਮੈਂ ਆਪਣੀਆਂ ਚੀਜ਼ਾਂ ਨੂੰ, ਨਵੀਂ ਨਵੀਂ ਜਗ੍ਹਾ ਤੇ ਉਹਨਾਂ ਨੂੰ ਅਜਮਾਉਂਦੀ ਹਾਂ। ਇਹਦੇ ਨਾਲ ਮੇਰਾ ਦਿਮਾਗ ਬਿਜ਼ੀ ਰਹਿੰਦਾ, ਮੇਰਾ ਸਟਰੈਸ ਦੂਰ ਰਹਿੰਦਾ ਔਰ ਹਰ ਵੇਲੇ ਮੈਂ ਇਹ ਸੋਚਦੀ ਰਹਿੰਦੀ, ਅੱਜ ਮੈਂ ਕੀ ਨਵਾਂ ਕਰਨਾ ਹੈ। ਤੇ ਅੱਜ ਮੈਂ ਆਪਣੀ ਉਹ ਨੁੱਕਰ ਦੇ ਵਿੱਚੋਂ ਕਿਚਨ ਨੂੰ ਕੱਢ ਕੇ ਲਿਆਂਦਾ ਵਿਹੜੇ ਦੇ ਵਿੱਚ। ਇੱਥੇ ਮੈਂ ਆਪਣਾ ਜਿਹੜਾ ਕਿਚਨ ਦਾ ਪੂਰਾ ਸੈਟਅਪ ਕੀਤਾ ਤੇ ਉਹਦੇ ਨਾਲ ਨਾਲ ਜਿਵੇਂ 12 ਸਾਲਾਂ ਬਾਅਦ ਰੂੜੀ ਦੀ ਸੁਣੀ ਗਈ ਸੀ, ਉਸੇ ਤਰ੍ਹਾਂ ਮੇਰੇ ਅੱਜ ਟੇਬਲ ਦੀ ਸੁਣੀ ਗਈ। ਇਹ ਟੇਬਲ ਜਗਦੀਪ ਨੇ ਆਪਣੇ ਹੱਥੀਂ ਬਣਾਇਆ ਹੋਇਆ ਸੀ, ਪਰ ਇਹਦੇ ਉੱਤੇ ਲਾਉਣ ਵਾਸਤੇ ਇਹ ਕਵਰ ਮੰਗਾਏ ਨੂੰ I think so 7 ਤੋਂ 8 ਮਹੀਨੇ ਹੋ ਚੁੱਕੇ ਸੀ, ਬਟ ਕਦੇ ਟਾਈਮ ਹੀ ਨਹੀਂ ਲੱਗਾ। ਇੱਕ ਮੈਂ ਇੰਡੀਆ ਚਲੀ ਗਈ, ਉਸ ਤੋਂ ਬਾਅਦ ਤੇ ਚੀਜ਼ਾਂ ਜਿੱਥੇ ਦੀਆਂ ਉੱਥੇ ਹੀ ਪਈਆਂ ਰਹਿ ਗਈਆਂ। ਤੇ ਅੱਜ ਜਦੋਂ ਅਚਾਨਕ ਮੈਂ ਇਸ ਨੂੰ ਇੱਥੇ ਮੂਵ ਕੀਤਾ ਤੇ ਮੈਂ ਸੋਚਿਆ ਕਿਉਂ ਨਾ ਅੱਜ ਉਹਦੇ ਉੱਤੇ ਉਹ ਸ਼ੀਟ ਲਾ ਦਿੱਤੀ ਵੀ ਜਾਵੇ। ਤੇ ਜਿੱਦਾਂ ਹੀ ਮੈਂ ਉਹ ਸ਼ੀਟ ਲਾਈ ਸੀ ਨਾ, ਤੇ ਇਹਦੀ ਇੰਨੀ ਕੁ ਸੋਹਣੀ ਦਿੱਖ ਬਾਹਰ ਨਿਕਲ ਕੇ ਆਈ ਸੀ, ਇੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਕਿ ਜਗਦੀਪ ਵੀ ਮੈਨੂੰ ਕਹਿ ਰਿਹਾ ਸੀ ਕਿ ਇਹ ਨਵਾਂ ਹੀ ਬਣ ਗਿਆ। ਮੈਂ ਕਿਹਾ, ਜਗਦੀਪ, ਇਹੀ ਤਾਂ ਮੈਟਰ ਕਰਦਾ ਹੈ। ਦੁਨੀਆ ਤੇ ਸਿਰਫ ਦਿਖਾਵਾ ਹੀ ਤਾਂ ਰਹਿ ਗਿਆ, ਹੋਰ ਤੇ ਕੁਛ ਰਹਿ ਹੀ ਨਹੀਂ ਗਿਆ। ਕੋਈ ਕਿਸੇ ਦੀ ਸੀਰਤ ਨਹੀਂ ਦੇਖਦਾ, ਕੋਈ ਕਿਸੇ ਦੀਆਂ ਭਾਵਨਾਵਾਂ ਨਹੀਂ ਦੇਖਦਾ, ਤੁਹਾਡੇ ਅੰਦਰ ਦੇ ਇਮੋਸ਼ਨਸ ਨਹੀਂ ਦੇਖਦਾ, ਤੁਸੀਂ ਕਿਹੜੇ ਅਪ ਐਂਡ ਡਾਊਨ ਤੋਂ ਨਿਕਲ ਰਹੇ ਹੋ, ਇਹ ਨਹੀਂ ਦੇਖਦਾ। ਲੋਕਾਂ ਨੂੰ ਸਿਰਫ ਦੇਖਣਾ ਹੈ ਤੇ ਉਹ ਇਹ ਕਿ ਤੁਸੀਂ ਉਸ ਚੀਜ਼ ਨੂੰ ਕਿਸ ਸਲੀਕੇ ਨਾਲ ਜਾਂ ਕਿੱਦਾਂ ਕੈਰੀ ਕਰਦੇ ਹੋ। ਠੀਕ ਹੈ, ਅੱਜ ਇਹ ਜਿਹੜਾ ਪੈਨ, ਸੌਸ ਪੈਨ ਮੈਂ ਨਵਾਂ ਲਿਆਂਦਾ ਸੀ ਔਰ ਇਹ ਤਵਾ ਵੀ ਨਵਾਂ ਲਿਆਂਦਾ ਸੀ। ਮਾਇਰ ਦੇ ਉੱਤੇ ਡਿਸਕਾਊਂਟ ਚੱਲ ਰਿਹਾ ਸੀ 70% ਔਰ ਇਹ ਜਿਹੜਾ ਸੀ, ਇਹ ਮਿੱਟੀ ਦਾ ਕਲਰ ਕੀਤਾ ਹੋਇਆ ਬਰਤਨ ਸੀ ਔਰ ਇਹਦੇ ਵਿੱਚ ਸਬਜ਼ੀ ਬਹੁਤ ਹੀ ਵਧੀਆ ਬਣੀ ਸੀ। ਤੇ ਮੇਰਾ ਦਿਲ, ਜਦੋਂ ਮੇਰਾ ਕੋਈ ਪੁਰਾਣਾ ਬਰਤਨ ਖਰਾਬ ਹੋ ਜਾਂਦਾ ਹੈ ਨਾ, ਤੇ ਉਹਨੂੰ ਮੈਂ ਹਮੇਸ਼ਾ ਨਵੇਂ ਬਰਤਨ ਨਾਲ ਰਿਪਲੇਸ ਕਰ ਦਿੰਦੀ ਹਾਂ। ਪਰ ਜ਼ਿੰਦਗੀ 'ਚੋਂ ਕਦੇ ਲੋਕਾਂ ਨੂੰ ਰਿਪਲੇਸ ਨਹੀਂ ਕੀਤਾ। ਮੈਨੂੰ ਬਹੁਤ ਲੋਕਾਂ ਨੇ ਰਿਪਲੇਸ ਕੀਤਾ ਹੈ ਆਪਣੀ ਜ਼ਿੰਦਗੀ 'ਚੋਂ, ਪਰ ਮੈਂ ਕਦੇ ਨਹੀਂ। ਮੈਂ ਜਿਹਦੇ ਨਾਲ ਇੱਕ ਵਾਰ ਖੜ੍ਹ ਗਈ ਹਾਂ, ਚਾਹੇ ਉਹ ਮੈਨੂੰ ਸਦੀਆਂ ਬਾਅਦ ਆ ਕੇ ਮਿਲ ਲੇ, ਮੈਂ ਉੱਦਾਂ ਦੀ ਉੱਦਾਂ ਹੀ ਉਹਨੂੰ ਮਿਲੂੰਗੀ। ਮੇਰੇ ਪਿਆਰ, ਮੇਰੀ ਕੇਅਰ ਸੇਮ ਟੂ ਸੇਮ ਹੋਊਗੀ। ਪਰ ਹਾਂ, ਥੋੜ੍ਹਾ ਜਿਹੀ ਉਹਦੀ ਠੋਕਰ ਲੱਗਣ ਕਰਕੇ ਫਰਕ ਜ਼ਰੂਰ ਪੈ ਗਿਆ ਹੋਏਗਾ। ਬਾਕੀ ਤੁਸੀਂ ਦੱਸਣਾ, ਤੁਹਾਨੂੰ ਕੀ ਲੱਗਦਾ, ਪ੍ਰੈਜੈਂਟੇਸ਼ਨ ਜ਼ਰੂਰੀ ਹੈ ਜਾਂ ਅਸਲ ਤੁਹਾਡੇ ਇਮੋਸ਼ਨਸ ਜ਼ਰੂਰੀ?
ਅੱਗੇ ਨਾ ਮੇਰੇ ਇੱਥੇ ਬਲੇਡ ਵੱਜ ਗਿਆ ਇੱਥੇ।
ਤੇਰਾ ਭਲਾ ਹੋ ਜੇ, ਕੰਮ ਕਰਦਿਆ ਕਰ।
ਠੀਕ ਆ, ਤੇ ਹੁਣ ਉਹਦੇ ਲਈ ਆਪਾਂ ਲੈ ਕੇ ਆਏ ਸਰੀਆ ਵੱਢਣ ਨੂੰ ਆਹ ਚੀਜ਼।
ਇਹ ਕੀ ਸ਼ੈ ਆ?
ਇਹ ਸਰੀਆ ਵੱਢਣ ਵਾਲੀ ਚੀਜ਼, ਜਿਵੇਂ ਸਰੀਆ ਵੱਢ ਲਓ, ਪੈਪ ਵੱਢ ਲਓ ਕੁਛ।
ਕੱਢੀ ਲਫਾਫਾ ਲਾਈ ਜਾਂਦਾ। ਆਹ ਲਫਾਫਾ ਲਾ। ਯੈਸ, ਹਾਂ ਬਈ,
ਇਹ ਬੈਟਰੀ ਤੇ ਚੱਲਦੀ ਆ।
ਬੈਟਰੀ ਲਾਓ ਇਹਦੀ, ਕਿੱਥੇ ਆ?
ਹਾਂ ਵੇ,
ਫਿੱਟ ਕਰੋ ਬੈਟਰੀ ਨੂੰ।
ਆਹ ਬਲੇਡ ਪੈ ਜਾਂਦਾ, ਬਲੇਡ ਵੀ ਪਾ ਕੇ ਦਿਖਾਉਣਾ ਸਾਰਾ ਕੁਝ ਫਿਰ ਚਲਾਇਓ, ਲੌਕ ਹੋਊਗੀ।
ਲੌਕ ਆਵੇ ਕਿਉਂ?
ਆਹ ਬਲੇਡ,
ਅੱਛਾ, ਬਲੇਡ ਬਲੂਡ ਲੈ ਆਂਦਾ ਵੀ ਵੱਢਣਾ ਸੌਖਾ ਇਹਦੇ ਨਾਲ। ਨਾਈਸ ਟ੍ਰਿਕ। ਵੱਢ ਕੇ ਵੇਖਿਆ ਕੋਈ ਨਿੱਕੀ ਮੋਟੀ ਸ਼ੈ?
ਹਾਂ ਵੱਢ ਲਓ, ਪੈਪ ਵੱਢ ਲੈਨੇ ਆਪਾਂ।
ਆ ਲੈ ਫੜੀ ਪੈਪ।
ਪੈਪ ਪੈਪ
ਲੋਹੇ ਦੀ ਪੈਪ ਵੱਢੂਗਾ ਕਿ ਦੂਜੀ?
ਜੋ ਮਰਜੀ ਮੈਟਲ ਵਾਲਾ ਏ ਵੈਸੇ ਤਾਂ। ਆਹ ਪੈਪ ਵੱਢ ਕੇ ਦਿਖਾ ਦਿੰਦਾ।
ਯੋ
ਇਹ ਨੱਪ ਲਓ
ਜਿਵੇਂ ਮੰਨ ਕੇ ਦੋਵੇਂ ਹੱਥਾਂ ਨਾਲ ਫੜ ਕੇ ਰੱਖੀ। ਉਹ ਆਵੇ,
ਇਹਨੂੰ, ਇਹਨੂੰ ਨੱਪੋ, ਚਲਾਓ ਚਲਾਓ।
ਆਓ ਚੱਕ ਹੈ। ਆਹ ਵੇਖ ਲੋ, ਗਲਾਸ ਪਿਆ ਨਾ ਉੱਥੇ, ਉਹ ਗਲਾਸ ਵੇਖ ਲੋ ਕਿੱਦਾਂ ਦਾ ਪਿਆ ਉੱਥੇ। 4 ਦਿਨ ਹੋ ਗਏ, ਮੈਨੂੰ ਨਹੀਂ ਪਤਾ ਕਿੰਨੇ ਰੱਖਿਆ ਈ। 4 ਦਿਨ ਹੋ ਗਏ, ਉਹ ਵੇਖੀ ਜਾਣਾ ਗਲਾਸ ਪਾਣੀ ਦਾ ਭਰਿਆ ਨਾਲੇ ਉੱਤੇ। ਵੇਖ ਲੋ ਜਾ ਕੇ, ਜਾਂ ਨਾ ਇਹ ਵੀ ਗੱਲ ਦੱਸ ਦੇਣਾ ਪਾਣੀ ਦਾ ਨਾ ਭਰਿਆ ਹੋਵੇ। ਪਤਾ ਨਹੀਂ ਕਿਹੜਾ ਉੱਥੇ ਖਾਣ ਗਿਆ ਗੋਲੀ ਗੂਲੀ ਤੇ ਪਾਣੀ ਦੇ ਭਰ ਕੇ ਉੱਥੇ ਹੀ ਛੱਡ ਆਇਆ। ਇੰਨੀ ਲੋਰ ਲੱਗੀ ਰਹਿੰਦੀ ਤੁਹਾਨੂੰ। ਆਹੋ,
ਲੱਕੀ ਹੀ ਖਾਂਦਾ ਲੱਕੀ।
ਇਹ ਇਹਨਾਂ ਨੂੰ ਉਹ ਦੂਜੇ ਕਾਹ ਲਿਆ ਕੇ ਦੇ, ਕਾਗਜ਼ ਵਾਲੇ ਉਹ ਦੂਜੇ ਗਲਾਸ।
ਇਹ ਵੀ ਉਧਰ ਫਿਰਦਾ।
ਆਹੋ, ਸਾਰੇ ਬੰਨੇ ਇੱਕ ਗਲਾਸ ਉਹ ਇੱਕ ਗਲਾਸ ਵੇਖ ਉਹ ਕਿੱਥੇ ਰੱਖਿਆ ਲੈ। ਮੰਮੀ ਸਾਰੀ ਦਿਹਾੜੀ ਗਲਾਸ ਲੱਭਦੀ ਰਹਿੰਦੀ ਆ ਵੀ ਗਾਦ ਕਿੱਥੇ ਗਈ, ਕਾ ਦੂਜਾ ਗਲਾਸ ਕਿੱਧਰ ਗਏ। ਵਿੱਚ ਇਹਨਾਂ ਦੀ ਖਾਦ ਦਾ ਰੌਲਾ। ਖਾਦ ਪਾਉਣ ਲੱਗੇ ਅੱਜ। ਚੱਲ ਚੱਲ ਕੈਮ ਸਿੱਤਾਂ ਜੀ। ਬਸ ਲੱਕੜ ਵਾਲਾ ਸਮਾਨ ਆ ਗਿਆ ਤੁਹਾਡਾ, ਵੇਖ ਲਓ ਭਈ ਆਪਦਾ। ਵੱਢ ਵੀ ਦਿੱਤਾ, ਲੱਗੇ ਹੋਏ ਆ। ਵਾਹ ਜੀ ਵਾਹ, ਵੇਖਦਾ ਮੈਂ ਤੁਹਾਡੇ ਵੱਲ ਆਉਣਾ। ਉੱਧਰ ਵੇਖੋ ਵੀਰ ਜੀ, ਹੋਲੀ ਹੈ ਹੋਲੀ। ਵਾਹ ਜੀ ਵਾਹ, ਅੱਜ ਪਤਾ ਲੱਗਣ ਦਿਆ ਈ ਕੰਮ ਕੀਤਾ ਠੋਕ ਕੇ। ਨਹੀਂ ਠੀਕ ਹੈ ਤੇ ਇੱਧਰ ਵੀ ਕਹਿੰਦੇ ਚਿੱਬ ਕੱਢੀ ਆਉਂਦੇ ਆ ਮਿਸਤਰੀ ਵੀ, ਗਲਾਈਆਂ ਗਲੂਈਆਂ ਐ ਬਣਾਈ ਆਉਂਦੇ ਆ। ਇਹ ਵੀ ਕਿੱਥੇ ਹਟਦੇ ਚੰਦਰੇ। ਇਹ ਇੱਕ ਅੰਦਰ ਮਸ਼ੀਨ ਕੁੱਟਣ ਹੀ ਲਾਇਆ। ਲਓ ਵੀ ਤੁਹਾਨੂੰ ਇੱਧਰਲੇ ਬੰਨੇ ਕਰਤਾ ਹੁਣ। ਸਹੀ ਆ।
ਸਾਨੂੰ ਭਰਾਵਾ ਹੌਲੀ ਹੌਲੀ ਤੁਸੀਂ ਬਾਹਰ ਨੂੰ ਕੱਢਣਾ ਵਾ।
ਨਹੀਂ, ਚੀਰਾ ਪਾਈ ਇਹਨੇ ਲੱਕੜਾਂ ਲੁੱਕੜਾਂ ਦਾ।
ਆਹ ਕਟਿੰਗ ਕੀਤੇ ਹੋਏ ਪਏ ਆ ਸਾਰਿਆਂ ਬਈ।
ਬਾ ਠੀਕ ਆ, ਦੱਬ ਦਿਓ ਗਿੱਲੀ, ਕਮੀ ਪੇਸ਼ੀ ਰਹਿ ਨਾ ਜਾਏ ਕਿਸੇ ਚੀਜ਼ ਦੀ।
ਪੂਰਾ ਪੈ ਗਈ ਅੱਖ ਤੇ ਯਾਰ ਅੱਜ ਬੁਰਾ ਹਾਲ ਹੋ ਗਿਆ।
ਓ ਮਾਈ ਗॉड, ਫੂਕਾ ਮਾਰਾਂ ਮੈਂ?
ਫੂਕਾ ਡਾਕਟਰ ਨੇ ਮਾਰਤੀ ਆਪਣੇ ਨੇ ਫੂਕਾ।
ਬਾ ਠੀਕ ਆ।
ਮਾਣੇ, ਕਿੰਨਵਾਂ ਕਲਾਸ ਹੈ?
ਇਹ ਜੀ ਮੇਰਾ 10ਵਾਂ ਕਲਾਸ ਆ।
ਨੋਟੀ ਹੋ ਗਿਆ ਹੁਣ। ਕਿਹੜੀ ਕਲਾਸ ਚ ਆ?
ਮੈਂ 5th 'ਚ।
ਸਾਰਿਆਂ ਨੂੰ ਆਪਦਾ ਨਾਮ ਦੱਸ ਰਹੀ, ਤੇਰਾ ਨੇਮ ਕੀ ਆ?
ਮੇਰਾ ਨਾਮ ਹੈਗਾ ਮਨਤਾਜ ਸਿੰਘ ਖੋਸਾ।
ਆ ਇੱਥੇ ਰੱਖ। ਹੈਲੋ, ਹਿਸਾਬ ਨਾਲ, ਹਿਸਾਬ ਨਾਲ ਆਪਣੇ। ਹੈਲੋ, ਹਿਸਾਬ ਨਾਲ।
ਜਮਾ ਨਹੀਂ ਹਿਸਾਬ ਨਾਲ।
ਹਿਸਾਬ ਨਾਲ ਖਾਣਾ, ਠੀਕ ਆ? ਰਾਸ਼ਨ ਬਗਾਨਾ, ਢਿੱਡ ਆਪਦਾ ਹੈ।
ਹੁਣ ਤਾਂ ਪਤਾ ਲੱਗੂਗਾ।
ਠੀਕ ਹੈ, ਠੀਕ ਹੈ ਸਾਬੂ, ਓਕੇ। ਨਰੋਲ ਫਰੂਟ ਚਾਟ ਚੱਲ ਰਿਹਾ।
ਤੂੰ ਪਿੱਛੇ ਰਹਿ ਗਿਆ।
ਨਹੀਂ, ਸਾਰਾ ਕੁਝ ਟੇਸਟ ਕਰਾ ਲਿਆ। ਆਜੋ ਵੀਰੇ।